ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਾਂਗੇ ਕਿ ਜਦੋਂ ਅਨੰਦਪੁਰ ਕਿਲ੍ਹੇ ਨੂੰ ਘੇਰਾ ਪਾਇਆ ਗਿਆ ਤਾਂ ਉੱਥੇ ਸਿੰਘ ਭੁੱਖੇ ਭਾਣੇ ਕਿਵੇਂ ਰਹੇ ਅਤੇ ਕੀ ਕੀ ਕੁਛ ਹੋਇਆ। ਆਓ ਇਸ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ। ਸੰਗਤ ਜੀ, ਪਿਆਰ ਦੇ ਨਾਲ ਸਾਖੀ ਨੂੰ ਸਰਵਣ ਕਰਨਾ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੇ ਤਾਂ ਕਮੈਂਟ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖਣਾ ਅਤੇ ਸਾਖੀ ਨੂੰ ਹੋਰ ਸੰਗਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਸੋਲਾਂ ਸੌ ਪਚੱਤਰ ਈਸਵੀ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਵੀ ਜ਼ੁਲਮ ਦੇ ਵਿਰੁੱਧ ਉੱਦਾਂ ਹੀ ਸ਼ਸਤਰ ਚੁੱਕੇ, ਜਿਵੇਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਦਾਦਾ ਗੁਰੂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਨੇ ਚੁੱਕੇ ਸਨ, ਜਿਸ ਕਰਕੇ ਗੁਰੂ ਕਲਗੀਧਰ ਪਿਤਾ ਜੀ ਨੂੰ ਜ਼ੁਲਮ ਵਿਰੁੱਧ ਕਈ ਧਰਮ ਯੁੱਧ ਲੜਨੇ ਪਏ, ਕੁਝ ਖਾਲਸਾ ਸਾਜਨਾ ਤੋਂ ਪਹਿਲਾਂ ਅਤੇ ਕੁਝ ਬਾਅਦ ਵਿੱਚ। ਸਾਰੀਆਂ ਜੰਗਾਂ ਨਫ਼ਰਤ ਤੇ ਈਰਖਾ ਦੀ ਅੱਗ 'ਚ ਸੜਦੇ ਬਾਈ ਧਾਰਾਂ ਦੇ ਹਿੰਦੂ ਪਹਾੜੀ ਰਾਜੇ ਅਤੇ ਹਕੂਮਤ ਦੇ ਨਸ਼ੇ 'ਚ ਅੰਨ੍ਹੇ ਹੋਏ ਜ਼ਾਲਮ ਮੁਗਲ ਬਾਦਸ਼ਾਹ ਔਰੰਗਜ਼ੇਬ ਨਾਲ ਸੀ। ਹਰ ਜੰਗ 'ਚ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੂੰ ਮੂੰਹ ਦੀ ਖਾਣੀ ਪਈ ਸੀ। ਕਈ ਵਾਰ ਅਚਨਚੇਤ ਹਮਲੇ ਕੀਤੇ, ਕਈ ਵਾਰ ਮਿਲ ਕੇ ਦੋ ਦੋ ਮਹੀਨੇ ਘੇਰਾ ਪਾਇਆ, ਪਰ ਕੁਝ ਨਾ ਬਣਿਆ। ਅਖੀਰ ਥੱਕ ਹਾਰ ਕੇ ਰਾਜਿਆਂ ਨੇ ਫਿਰ ਔਰੰਗਜ਼ੇਬ ਨੂੰ ਚਿੱਠੀ ਲਿਖੀ। ਔਰੰਗਾ ਰਾਜਿਆਂ ਦੇ ਕਹੇ ਅਨੁਸਾਰ ਪਹਿਲਾਂ ਵੀ ਕਈ ਵਾਰ ਫੌਜਾਂ ਭੇਜ ਚੁੱਕਾ ਸੀ, ਜੋ ਹਾਰ ਕੇ ਮੁੜਦੀਆਂ ਰਹੀਆਂ। ਇਸ ਵਾਰ ਪੱਕੇ ਪੈਰੀਂ ਤੁਰਦਿਆਂ ਔਰੰਗਜ਼ੇਬ ਨੇ ਸਰਹਿੰਦ ਦੇ ਨਵਾਬ ਵਜ਼ੀਰ ਖਾਂ ਨੂੰ ਖਾਸ ਫਰਮਾਨ ਭੇਜਿਆ, ਹੋ ਸਕੇ ਤਾਂ ਗੁਰੂ ਸਾਹਿਬ ਜੀ ਨੂੰ ਜਿਉਂਦਿਆਂ ਗ੍ਰਿਫਤਾਰ ਕਰੋ ਜਾਂ ਫਿਰ ਸਿਰ ਵੱਢ ਕੇ ਮੇਰੇ ਕੋਲ ਭੇਜਿਆ ਜਾਏ। ਇਹ ਕੰਮ ਹੁਣ ਬਿਨਾਂ ਦੇਰ ਤੋਂ ਹੋਣਾ ਚਾਹੀਦਾ ਹੈ। ਹੁਕਮ ਸੁਣ ਕੇ ਸਰਹਿੰਦ ਦਾ ਨਵਾਬ ਵਜ਼ੀਰ ਖਾਂ ਸਰਗਰਮ ਹੋਇਆ। ਹਿੰਦੂ ਰਾਜੇ ਸਹਾਇਤਾ ਲਈ ਪਹਿਲਾਂ ਤਾਂ ਤਿਆਰ ਸੀ। ਲਾਹੌਰ ਦੀ ਫੌਜ ਨਵਾਬ ਜ਼ਬਰਦਸਤ ਖਾਂ ਲਿਆਇਆ, ਨਾਲ ਮੁਲਤਾਨ ਦਾ ਨਵਾਬ, ਕਸੂਰ ਦਾ ਨਵਾਬ, ਜੰਮੂ ਦਾ ਨਵਾਬ, ਜਲੰਧਰ ਦਾ ਨਵਾਬ, ਮਲੇਰਕੋਟਲੇ ਦਾ ਨਵਾਬ, ਹੋਰ ਕਈ ਛੋਟੇ-ਮੋਟੇ ਨਵਾਬ, ਗੁੱਜਰ ਰੰਗੜਾ ਸਭ ਨੇ ਮਿਲ ਕੇ ਅਨੰਦਪੁਰ ਤੇ ਸਾਰੇ ਪਾਸਿਓਂ ਹਮਲਾ ਕਰ ਦਿੱਤਾ। ਬੜੀ ਭਾਰੀ ਜੰਗ ਹੋਈ। ਖਾਲਸੇ ਨੇ ਮੁਗਲ ਫੌਜ ਦੀ ਇੰਨੀ ਕੱਟਾ ਵੱਢ ਕੀਤੀ ਕਿ ਕੁਝ ਦਿਨਾਂ ਦੇ ਯੁੱਧ ਤੋਂ ਬਾਅਦ ਰਾਜੇ ਤੇ ਨਵਾਬ ਸਿਰ ਜੋੜ ਕੇ ਸੋਚਣ ਲਾ ਤੇ।
ਜੇ ਏਦਾਂ ਹੀ ਚੱਲਦਾ ਰਿਹਾ, ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਸਾਰੀ ਫੌਜ ਮਰਵਾ ਕੇ ਵੀ ਅਨੰਦਪੁਰ ਜਿੱਤ ਨਹੀਂ ਹੋਣਾ। ਇਸ ਲਈ ਚੰਗਾ ਹੈ ਰਣਨੀਤੀ ਵਰਤੋ, ਜੰਗ ਨਾਲੋਂ ਅਨੰਦਪੁਰ ਨੂੰ ਘੇਰਾ ਪਾ ਲਈਏ। ਤੀਰਾਂ ਤੋਪਾਂ ਦੀ ਰੇਂਜ ਤੋਂ ਬਾਹਰ ਹੋ ਕੇ ਦੂਰ ਤੋਂ ਹੀ ਅਨੰਦਪੁਰ ਘੇਰ ਲਿਆ। ਖਾਣ ਪੀਣ ਦੇ ਰਾਹ ਬੰਦ ਕਰ ਦਿੱਤੇ। ਜਿੱਥੋਂ ਸਿੰਘਾਂ ਨੂੰ ਪਾਣੀ ਮਿਲਦਾ ਸੀ, ਉਸ ਕੱਸੀ ਦਾ ਮੂੰਹ ਮੋੜ ਦਿੱਤਾ। ਸਮੇਂ ਨਾਲ ਕਿਲ੍ਹੇ ਅੰਦਰ ਖਾਣ ਪੀਣ ਦੀ ਤੋੜ ਆਉਣ ਲੱਗੀ। ਪਾਣੀ ਲਈ ਤਾਂ ਕਿਲ੍ਹੇ ਦੇ ਅੰਦਰ ਬਾਉਲੀ ਸੀ, ਪਰ ਲੰਗਰ ਦਾ ਔਖਾ ਹੁੰਦਾ ਜਾ ਰਿਹਾ ਸੀ। ਕਈ ਵਾਰੀ ਰਾਸ਼ਨ ਲਈ ਚਾਰ ਸਿੰਘ ਕਿਲ੍ਹੇ 'ਚੋਂ ਬਾਹਰ ਜਾਂਦੇ, ਦੋ ਦੋ ਝੁੰਡ ਬਣਾ ਕੇ ਕੁਝ ਖਾਣ ਪੀਣ ਨੂੰ ਲੈ ਆਉਂਦੇ, ਪਰ ਇੰਨੇ ਨਾਲ ਕੀ ਬਣਦਾ ਸੀ। ਦੁਸ਼ਮਣ ਨੇ ਘੇਰਾ ਹੋਰ ਪੱਕਾ ਕਰ ਦਿੱਤਾ, ਪਹਿਰੇ ਸਖਤ ਕਰ ਦਿੱਤੇ ਗਏ। ਬਾਹਰੋਂ ਰਾਸ਼ਨ ਆਉਣਾ ਬਿਲਕੁਲ ਬੰਦ ਹੋ ਗਿਆ। ਜਿੱਥੇ ਸਦਾ ਲੰਗਰ ਚੱਲਦੇ ਸੀ, ਉਸ ਆਨੰਦ ਦੀ ਪੁਰੀ 'ਚ ਹੁਣ ਰੋਜ਼ ਸਿਰਫ ਇੱਕ ਇੱਕ ਮੁੱਠ ਛੋਲਿਆਂ ਦੀ ਵਰਤਦੀ ਸੀ ਤੇ ਫਿਰ ਉਹ ਵੀ ਇੱਕ ਦਿਨ ਛੱਡ ਕੇ ਵਰਤਣ ਲੱਗੀ। ਇੱਥੋਂ ਤੱਕ ਕਿ ਸਤਿਗੁਰਾਂ ਦਾ ਪਿਆਰਾ ਪ੍ਰਸ਼ਾਦੀ ਹਾਥੀ ਤੇ ਦਲ ਵਿਡਾਰ ਘੋੜਾ ਭੁੱਖ ਕਰਕੇ ਚੜ੍ਹਾਈ ਕਰ ਗਏ। ਇਸ ਤਰ੍ਹਾਂ ਹੋਰ ਬਹੁਤ ਸਾਰੇ ਕੀਮਤੀ ਜਾਨਵਰ ਮਰੇ। ਢਿੱਡ ਦੀ ਅੱਗ ਬੁਝਾਉਣ ਲਈ ਸਿੰਘਾਂ ਨੇ ਰੁੱਖਾਂ ਦੇ ਪੱਤੇ ਅਤੇ ਸੱਕ ਵੀ ਲਾਹ ਲਾਹ ਕੇ ਖਾ ਲਏ। ਜਦ ਉਹ ਵੀ ਮੁੱਕ ਗਏ ਤਾਂ ਪਿਆਰ ਆਲੇ ਨਾਮ ਆਸਰੇ ਦਿਨ ਕੱਟਦੇ, ਜਿਵੇਂ ਗੁਰੂ ਬਚਨ ਕਰਦੇ ਹਨ, ਬ੍ਰਹਮ ਗਿਆਨੀ ਕਾ ਭੋਜਨ ਗਿਆਨ ਹੈ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ ਹੈ। ਉਧਰ ਬਾਹਰ ਘੇਰਾ ਪਾਈ ਬੈਠੀ ਸ਼ਾਹੀ ਫੌਜ ਵੀ ਕੋਈ ਸੌਖੀ ਨਹੀਂ ਸੀ। ਉਹ ਸਗੋਂ ਅੰਦਰ ਨਾਲੋਂ ਵੀ ਵੱਧ ਤੰਗ ਸੀ। ਪਹਿਲਾਂ ਜੇਠ ਹਾੜ੍ਹ ਦੀਆਂ ਗਰਮੀਆਂ, ਫਿਰ ਸਾਉਣ ਭਾਦੋਂ ਦੇ ਮੀਂਹ ਹਨੇਰੀਆਂ ਤੇ ਹੜ੍ਹਾਂ ਦਾ ਸਾਹਮਣਾ ਕਰਨਾ ਪਿਆ। ਹੁਣ ਠੰਢ ਆ ਗਈ। ਪੋਹ ਦਾ ਮਹੀਨਾ ਸੀ। ਅਨੰਦਪੁਰ ਪਹਾੜੀ ਇਲਾਕਾ, ਹੱਡ ਚੀਰਵੀਂ ਠੰਢ, ਹਵਾ ਦੂਰ ਦੂਰ ਤੱਕ, ਘਾਹ ਪੱਠੇ ਤੇ ਫੌਜ ਲਈ ਅਨਾਜ ਲੱਭਣਾ ਔਖਾ ਹੋ ਗਿਆ। ਫੌਜ ਬਾਗੀ ਹੋਣ ਨੂੰ ਤਿਆਰ ਹੋ ਗਈ ਸੀ। ਸਭ ਹਾਲਾਤਾਂ ਨੂੰ ਵੇਖ ਕੇ ਰਾਜਿਆਂ ਅਤੇ ਨਵਾਬਾਂ ਨੇ ਆਪਸ ਵਿੱਚ ਸਲਾਹ ਕੀਤੀ। ਹਿੰਦੂਆਂ ਵੱਲੋਂ ਆਟੇ ਦੀ ਗਾਂ ਬਣਾ ਕੇ ਅਤੇ ਮੁਗਲਾਂ ਵੱਲੋਂ ਕੁਰਾਨ ਸ਼ਰੀਫ ਥਾਲ 'ਚ ਰੱਖ ਕੇ ਦੂਤ ਕਿਲ੍ਹੇ 'ਚ ਭੇਜੇ। ਸਭ ਨੇ ਕਸਮਾਂ ਖਾਧੀਆਂ, ਤੁਸੀਂ ਅਨੰਦਪੁਰ ਛੱਡ ਜਾਓ, ਅਸੀਂ ਕਸਮ ਖਾਂਦੇ ਹਾਂ ਕਿ ਤੁਹਾਨੂੰ ਕੋਈ ਨਹੀਂ ਰੋਕਦਾ, ਇਸ ਤਰ੍ਹਾਂ ਸਾਡੀ ਜਿੱਤ ਬਣੀ ਰਹੇਗੀ। ਜੇ ਅਸੀਂ ਏਦਾਂ ਮੁੜ ਗਏ, ਸਾਡੀ ਬਦਨਾਮੀ ਹੋਊ ਕਿ ਕਈ ਮਹੀਨਿਆਂ ਤੋਂ ਘੇਰਾ ਪਾ ਕੇ ਇੱਕ ਫਕੀਰ ਨਹੀਂ ਫੜਿਆ ਗਿਆ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅੰਤਰਯਾਮੀ ਪਿਤਾ ਦੁਸ਼ਮਣ ਦੇ ਇਸ ਛਲ ਫਰੇਬ ਨੂੰ ਚੰਗੀ ਤਰ੍ਹਾਂ ਜਾਣਦੇ ਸਨ, ਪਰ ਸਿੰਘ ਸਮਝਦੇ ਨਹੀਂ ਸੀ।
ਗੁਰੂ ਪਿਤਾ ਜੀ ਨੇ ਝੂਠ ਤੋਂ ਪਰਦਾ ਲਾਹੁਣ ਲਈ ਕਿਹਾ, ਠੀਕ ਹੈ, ਪਰ ਪਹਿਲਾਂ ਸਾਡਾ ਖਜ਼ਾਨਾ ਜਾਊ, ਇਸ ਲਈ ਬਾਹਰੋਂ ਕੁਝ ਗੱਡੇ ਤੇ ਬਲਦ ਭੇਜੋ। ਮੁਗਲਾਂ ਨੇ ਗੱਡੇ ਅਤੇ ਬਲਦ ਭੇਜ ਦਿੱਤੇ। ਗੁਰੂ ਸਾਹਿਬ ਜੀ ਦੇ ਹੁਕਮ ਨਾਲ ਸਿੰਘਾਂ ਨੇ ਸਾਰੇ ਮਰੇ ਹੋਏ ਪਸ਼ੂਆਂ ਦੀਆਂ ਹੱਡੀਆਂ, ਚੰਮ, ਕੂੜਾ ਕਰਕਟ ਇਹ ਸਾਰਾ ਕੁਝ ਲੱਦ ਕੇ ਉੱਪਰ ਸਾਫ਼ ਸਾਫ਼ ਕੀਮਤੀ ਕੱਪੜੇ ਪਾ ਦਿੱਤੇ ਅਤੇ ਢੱਕ ਕੇ ਕਿਲ੍ਹੇ ਤੋਂ ਬਾਹਰ ਤੋਰ ਦਿੱਤਾ। ਨਾਲ ਜਾਣ ਵਾਲੇ ਸਿੰਘਾਂ ਨੂੰ ਗੁਪਤ ਸਮਝਾ ਦਿੱਤਾ। ਗੱਡੇ ਅਜੇ ਕਿਲ੍ਹੇ ਤੋਂ ਥੋੜ੍ਹੀ ਹੀ ਦੂਰ ਗਏ ਸੀ ਕਿ ਪਹਾੜੀ ਅਤੇ ਮੁਗਲ ਫੌਜਾਂ ਨੇ ਗੁਰੂ ਕਾ ਖਜ਼ਾਨਾ ਸਮਝ ਕੇ ਹਮਲਾ ਕਰ ਦਿੱਤਾ। ਸਭ ਕੁਝ ਲੁੱਟ ਕੇ ਲੈ ਗਏ ਜਾਂ ਜੇ ਖੋਲ੍ਹ ਕੇ ਦੇਖਿਆ ਤਾਂ ਕੂੜਾ ਕਰਕਟ, ਟੁੱਟ ਭੱਜ, ਗੰਦ ਮੰਦ ਦੇਖ ਬੜੇ ਸ਼ਰਮਿੰਦੇ ਹੋਏ ਕਿ ਆਹ ਕੀ ਬਣਿਆ। ਸੋਚਣ ਲੱਗੇ ਕਿ ਸਾਡੀ ਚਾਲ ਉਲਟੀ ਪੈ ਗਈ। ਹੁਣ ਉਧਰ ਸਿੰਘਾਂ ਨੂੰ ਸਮਝ ਆਈ ਕਿ ਸਭ ਧੋਖੇਬਾਜ਼ ਹਨ, ਕਸਮਾਂ ਖਾ ਕੇ ਮੁੱਕਰ ਗਏ, ਗੁਰੂ ਪਿਤਾ ਸਹੀ ਕਹਿੰਦੇ ਸੀ। ਏਦਾਂ ਭੁੱਖਣ ਭਾਣੇ ਔਖੇ ਸੌਖੇ ਕੁਝ ਦਿਨ ਹੋਰ ਲੰਘ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਾਖੀ ਦਾ ਅਗਲਾ ਭਾਗ ਆਪਾਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਕਮੈਂਟ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਹੋਰਨਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।